ਹਵਾ ਤੇ ਅੰਮ੍ਰਿਤਪਾਲ ਦੀ ਅੱਗੇ ਵੇਖੋ।
ਹਵਾ ਅੰਮ੍ਰਿਤਪਾਲ ਦੀ ਹੈ।
ਹਾਂਜੀ।
ਕੌਣ ਜਿੱਤ ਰਿਹਾ ਫਿਰ?
ਅੰਮ੍ਰਿਤਪਾਲ ਜਿੱਤ ਰਿਹਾ।
ਅੰਮ੍ਰਿਤਪਾਲ ਜਿੱਤ ਰਿਹਾ। ਕੌਣ ਜਿੱਤ ਰਿਹਾ ਫਿਰ? ਅ, ਚੁਣਾਵੀ ਮਾਹੌਲ ਕੀ ਹੈ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਜਿੱਤੂਗਾ। ਕੌਣ ਜਿੱਤ ਰਿਹਾ ਫਿਰ?
ਅਜੇ ਤਾਂ ਅੰਮ੍ਰਿਤਪਾਲ ਦਾ ਹੀ ਹੈ ਜੀ ਜ਼ੋਰ।
ਅੰਮ੍ਰਿਤਪਾਲ।
ਹਾਂਜੀ।
ਅੰਮ੍ਰਿਤਪਾਲ ਜਿੱਤ ਰਿਹਾ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਅੰਮ੍ਰਿਤਪਾਲ ਨੂੰ ਵੋਟ ਪਾਓ ਸਾਰੇ ਜਣੇ।
ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ।
ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਹੀ ਆ ਵੀ ਅੰਮ੍ਰਿਤਪਾਲ ਦੇ ਨਾਲ ਤੁਰੀਏ।
ਇਹ ਜੀ ਭਾਈ ਅੰਮ੍ਰਿਤਪਾਲ ਦੀ ਹੈ ਜੀ ਅੱਜ ਹਵਾ ਉਧਰ ਹੀ ਹੈ ਜੀ, ਉਧਰ ਹੀ ਹੈ।
ਅੱਛਾ ਅੱਛਾ। ਦੁਬਾਰਾ ਮੋਦੀ ਆਊਗਾ?
ਆ ਸਕਦਾ ਵਾ।
ਆ ਸਕਦਾ।
ਅੱਜ ਦੀ ਸਥਿਤੀ ਆ ਨਾ ਕੁਛ ਉਹ ਅੱਗੇ ਨਾਲੋਂ ਤੇ ਬਹੁਤ ਸੁਧਰਦੀ ਜਾ ਰਹੀ ਹੈ ਤੇ ਜਿਹੜਾ ਸਾਰੀਆਂ ਦਾ ਤਿਕੋਣਾ ਮੁਕਾਬਲਾ ਹੋਇਆ ਬੈਠਾ ਵਾ ਤੇ ਆ ਆ ਬਹੁਤ ਜ਼ਿਆਦਾ ਫਸਵਾਂ ਮੁਕਾਬਲਾ ਇਹ ਨਹੀਂ ਕੋਈ ਕਿਹੜੀ ਪਾਰਟੀ ਵੀ ਜਿਸ ਤਰ੍ਹਾਂ ਕੋਈ ਬੀਜੇਪੀ ਜਿਸ ਤਰ੍ਹਾਂ ਆ ਗਈ ਹੈ, ਭਾਰਤੀ ਜਨਤਾ ਪਾਰਟੀ ਵਿੱਚ ਫਸਾਦ ਕਰ ਰਹੀ ਬਹੁਤ ਜ਼ਿਆਦਾ ਅੱਜ।
ਹਾਂ। ਤੋਕੋਣਾ। ਉਹਨਾਂ ਮੁਕਾਬਲਾ ਕਿਹੜਾ, ਕਿਹੜੀ ਪਾਰਟੀ ਦਾ? ਅੱਛਾ।
ਅੱਜ ਦੇ ਸਮੇਂ ਦੇ ਹਾਲਾਤ ਦੇ ਨਾਲ ਉਹਨੇ ਵੀ ਆਣ ਕੇ ਮੁੱਦੇ ਠਾਲੇ ਆ। ਜਿਹੜਾ ਏਸੀ ਕੋਟੇ ਦੇ ਦੇ ਕੇ ਸਰੀਰ ਨਵਾਜਿਆ ਨਾ, ਉਸ ਚੀਜ਼ ਦਾ ਵਿਹੜਿਆਂ ਦੇ ਵਿੱਚ ਅਸਰ ਪੈ ਰਿਹਾ ਹੈ। ਉਸ ਕਰਕੇ ਹੋ ਸਕਦਾ ਵਾ ਵੀ ਮੁਕਾਬਲਾ ਜਿਹੜਾ ਵਾ ਵੇ ਫਸਵਾਂ ਵਾ ਇਸ ਵੇਲੇ ਜਿੱਤਣ ਦੇ ਜੀ ਮੰਨਾ ਜੀ ਜਿਹੜੇ ਉਹ ਮਜ਼ਬੂਤ ਬਣਦੇ ਜਾ ਰਹੇ ਦਿਨ ਦੇ ਜਿੱਤ ਸਕਦੀ।
ਤੁਹਾਨੂੰ ਲੱਗਦਾ ਵੀ ਬੀਜੇਪੀ ਜਿੱਤ ਸਕਦੀ ਹੈ?
ਜਿਹੜਾ ਖਲੋਤਾ ਵੀਰਵਾਰ ਅਕਾਲੀ ਦਲ ਦਾ, ਉਹ ਆਂਦਾ ਅਸੀਂ ਜਿੱਤ ਕੇ ਬੈਠੇ ਆ।
ਜੀ।
ਅੰਮ੍ਰਿਤਪਾਲ ਆਂਦਾ ਅਸੀਂ ਜਿੱਤ ਕੇ ਬੈਠੇ ਆ। ਬੀਜੇਪੀ ਵਾਲਾ ਤੁਹਾਡੇ ਸਾਹਮਣੇ ਆਖਣ ਡਿਆ ਵੀ ਅਸੀਂ ਜਿੱਤ ਕੇ ਬੈਠੇ ਆ।
ਜੀ
ਇਹ ਤਾਂ ਭਾਜੀ ਚਾਰ ਤਰੀਕ ਨੂੰ ਪਤਾ ਲੱਗੂਗਾ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਇੱਕ ਤਸਵੀਰ ਦਿਖਾ ਦਿਓ ਇੱਧਰਲੇ ਪਾਸੇ, ਤੁਸੀਂ ਦੇਖ ਸਕਦੇ ਹੋ ਕਿ ਘੋੜ ਦੌੜ ਚ- ਚੱਲ ਰਹੀ ਹੈ। ਜਿਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਸੁਰ ਸਿੰਘ ਦੀ ਧਰਤੀ ਤੇ ਪੈਰ ਪਾਉਂਦੇ ਨੇ, ਉਸ ਦਿਨ ਦੀ ਯਾਦ ਵਿੱਚ ਇਹ ਮੇਲਾ ਮਨਾਇਆ ਜਾਂਦਾ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ। ਇਸ ਤੋਂ ਪਹਿਲਾਂ ਕਬੱਡੀ ਦਾ ਮੈਚ ਹੋਇਆ ਤੇ ਇਹ ਲੋਕ ਆ, ਇੱਕ ਤਸਵੀਰ ਇੱਧਰਲੇ ਪਾਸੇ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਰੌਣਕ ਮੇਲਾ ਦੇਖਣ ਵਾਸਤੇ ਆਏ ਨੇ। ਉਧਰੋਂ ਚੁਣਾਵੀ ਮਾਹੌਲ ਜਿਹੜਾ ਖਡੂਰ ਸਾਹਿਬ ਦਾ ਬਹੁਤ ਮਗਿਆ ਹੋਇਆ। ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਇਸ ਵਾਰ ਕੌਣ ਜਿੱਤ ਸਕਦਾ ਹੈ, ਕ- ਅਹ ਕੌਣ ਮਾਰੇਗਾ ਬਾਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਕਿਵੇਂ ਦੇਖਦੇ ਹੋ ਹਲਕਾ ਖਡੂਰ ਸਾਹਿਬ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਬਾਬਾ ਜੀ, ਹੁਣ ਇਹ ਚਾਰ ਤਰੀਕ ਨੂੰ ਪਤਾ ਲੱਗੂ। ਹਵਾ ਤੇ ਅੰਮ੍ਰਿਤਪਾਲ ਦੀ ਅੱਗੇ ਵੇਖੋ।
ਹਵਾ ਅੰਮ੍ਰਿਤਪਾਲ ਦੀ ਹੈ।
ਹਾਂਜੀ।
ਚਾਰ ਤਰੀਕ ਨੂੰ ਪਤਾ ਲੱਗੂ।
ਹਾਂਜੀ, ਚਾਰ ਨੂੰ ਲੱਗੂ ਜੀ। ਕਿਹਨੂੰ ਭੱਲ ਮਿਲਣੀ ਆ?
ਕਿਹਨੂੰ ਭੱਲ ਮਿਲਣੀ ਹੈ?
ਹਾਂ, ਆਪਾਂ ਕਹਿ ਨਹੀਂ ਸਕਦੇ।
ਵੈਸ- ਵੈਸੇ ਅ, ਲੋਕਾਂ ਦੇ ਵਿੱਚ ਵਿਚਰਦੇ ਹੋ, ਕਿਹੋ ਜਿਹੀਆਂ ਗੱਲਾਂ ਲੋਕ ਕਰਦੇ ਨੇ, ਕਿਹਨੂੰ ਜਿੱਤ ਸਕਦੇ ਆ?
ਹਾਏ ਬਾਬਾ ਜੀ, ਆਪਾਂ ਐਵੇਂ ਪਹਿਲੋਂ ਵਜਨ ਕਰੀਏ, ਜਿੰਨਾ ਚਿਰ ਨਹੀਂ ਪਤਾ ਉਹਨਾਂ ਚਿਰ ਕੋਈ ਨਹੀਂ ਹੈ ਜੀ।
ਹਾਂ। ਕੁਝ ਨਹੀਂ ਪਤਾ।
ਹਾਂ।
ਸੋ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਿੰਡ ਤੋਂ ਆਏ ਹੋ?
ਆਏ ਤਾਂ ਯੂਪੀ ਚੋਂ ਆਏ।
ਯੂਪੀ ਚੋਂ ਆਏ ਹੋ। ਫੇਰ ਵੀ ਚੁਣਾਵੀ ਮਾਹੌਲ ਦੇ ਬਾਰੇ ਪਤਾ ਕੋਈ, ਕਿੰਨਾ ਕੁ ਜਿੱਤ ਸਕਦਾ, ਕੌਣ ਜਿੱਤ ਸਕਦਾ?
ਉਧਰ ਦਾ, ਇੱਧਰ ਦਾ ਨਹੀਂ ਸਾਨੂੰ ਪਤਾ।
ਉਧਰ ਦਾ ਪਤਾ। ਉਧਰ ਕੌਣ ਜਿੱਤ ਰਿਹਾ?
ਉਧਰ ਤੇ ਵੇਖੋ ਜੀ, ਦੋਵੇਂ ਕੁਝ ਪਤਾ ਨਹੀਂ ਲੱਗਦਾ।
ਦੁਬਾਰਾ ਮੋਦੀ ਆਊਗਾ?
ਆ ਸਕਦਾ ਵੈਸੇ।
ਆ ਸਕਦਾ। ਬਰਾਬਰ ਜਿਹੇ ਹੋ ਥੋੜ੍ਹੇ ਅੱਛਾ।
ਆ ਸਕਦਾ, ਲਗਭਗ ਆ ਵੀ ਸਕਦਾ। ਵੈਸੇ ਕੁਝ ਪਤਾ ਨਹੀਂ ਹੈ।
ਅੱਛਾ, ਯੂਪੀ ਤੋਂ ਆਏ ਤੁਸੀਂ।
ਕੁਝ ਪਤਾ ਨਹੀਂ ਲੱਗਾ, ਉੱਥੇ ਸੀਟਾਂ ਬੜੀਆਂ ਨੇ, ਅੱਸੀ ਸੀਟਾਂ ਨੇ।
ਹਾਂ।
ਉਹਨਾਂ ਸੀਟਾਂ ਦਾ ਕੁਝ ਪਤਾ ਨਹੀਂ।
ਕੁਝ ਪਤਾ ਨਹੀਂ। ਵੀਰ ਜੀ, ਕੀ ਹਾਲ ਚਾਲ ਜੀ? ਕਿੱਥੋਂ ਆਏ ਜੇ?
ਅਸੀਂ ਸਾਡਾ ਇਲਾਕਾ ਇਹ ਹੀ ਹੈ ਤੇ ਇੱਥੇ ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਚਰਨਪੁਰ ਤੱਕ ਉਹਦੇ ਸਬੰਧ ਦੇ ਵਿੱਚ ਪਹੁੰਚੇ ਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਭੈਣੀ ਗੁਰਮੁਖ ਸਿੰਘ ਆ।
ਅਹ ਆ ਗਿਆ ਖਡੂਰ ਸਾਹਿਬ ਹਲਕੇ 'ਚ ਆ ਗਿਆ।
ਖਡੂਰ ਸਾਹਿਬ ਹਲਕੇ ਚ ਆ।
ਕੌਣ ਜਿੱਤ ਰਿਹਾ ਫਿਰ, ਇਹ ਕੀ ਲੱਗਦਾ?
ਖਡੂਰ ਸਾਹਿਬ ਹਲਕੇ ਦੇ ਵਿੱਚ ਜਿਹੜੀ ਅੱਜ ਦੀ ਸਥਿਤੀ ਆ ਨਾ ਕੁਛ, ਉਹ ਅੱਗੇ ਨਾਲੋਂ ਤੇ ਬਹੁਤ ਸੁਧਰਦੀ ਜਾ ਰਹੀ ਹੈ, ਤੇ ਜਿਹੜਾ ਸਾਰੀਆਂ ਦਾ ਤਿਕੋਣਾ ਮੁਕਾਬਲਾ ਹੋਇਆ ਬੈਠਾ ਵਾ ਤੇ ਆ ਆ ਬਹੁਤ ਜ਼ਿਆਦਾ ਫਸਵਾਂ ਮੁਕਾਬਲਾ ਇਹ ਨਹੀਂ ਕੋਈ ਦੱਸ ਸਕਦਾ।
ਹਾਂ। ਤਿਕੋਣਾ। ਕੋਣਾ ਮੁਕਾਬਲਾ ਕਿਹੜਾ, ਕਿਹੜੀ ਪਾਰਟੀ ਦਾ?
ਕਿਹੜੀ ਪਾਰਟੀ ਵੀ ਜਿਸ ਤਰ੍ਹਾਂ ਕੋਈ ਬੀਜੇਪੀ ਜਿਸ ਤਰ੍ਹਾਂ ਆ ਗਈ ਹੈ, ਭਾਰਤੀ ਜਨਤਾ ਪਾਰਟੀ ਵਿੱਚ ਪ੍ਰਸਾਰ ਕਰ ਰਹੀ ਬਹੁਤ ਜ਼ਿਆਦਾ ਅੱਜ।
ਅੱਛਾ।
ਅੱਜ ਦੇ ਸਮੇਂ ਦੇ ਹਾਲਾਤ ਦੇ ਨਾਲ ਉਹਨੇ ਵੀ ਆਣ ਕੇ ਮੁੱਦੇ ਠਾਲੇ ਆ, ਜਿਹੜੇ ਕਈ ਲੋਕਾਂ ਨੂੰ ਪਤਾ ਨਹੀਂ ਹਿੱਸੇ ਦੇ, ਜਿਹੜੇ ਆਮ ਗੱਲਾਂ ਕਰੀ ਫਿਰਦੇ ਸੀ, ਬਹੁਤੇ ਜ਼ਿਆਦਾ ਵਿਰੋਧੀ ਵੀ ਬਣੀ ਜਾਂਦੇ ਸੀ। ਉਸ ਚੀਜ਼ ਦਾ ਲੋਕਾਂ ਨੂੰ ਪਤਾ ਲੱਗਦਾ ਜਾਂਦਾ। ਇੱਥੇ ਵੀ ਥੋੜਾ ਜਿਹਾ ਮੁਕਾਬਲਾ ਜਿਹੜਾ ਜਿਹੜਾ ਏਸੀ ਕੋਟੇ ਦੇ ਦੇ ਕੇ ਸਰੀਰ ਨਵਾਜਿਆ ਨਾ, ਉਸ ਚੀਜ਼ ਦਾ ਵਿਹੜਿਆਂ ਦੇ ਵਿੱਚ ਅਸਰ ਪੈ ਰਿਹਾ ਹੈ। ਉਸ ਕਰਕੇ ਹੋ ਸਕਦਾ ਵਾ ਵੀ ਮੁਕਾਬਲਾ ਜਿਹੜਾ ਵਾ ਵੇ ਫਸਵਾਂ ਵਾ ਇਸ ਵੇਲੇ ਜਿੱਤਣ ਦੇ ਜੀ ਮੰਨਾ ਜੀ ਜਿਹੜੇ ਉਹ ਮਜ਼ਬੂਤ ਬਣਦੇ ਜਾ ਰਹੇ ਦਿਨ ਦੇ ਜਿੱਤ ਸਕਦੇ।
ਹਾਂ। ਤੁਹਾਨੂੰ ਲੱਗਦਾ ਵੀ ਬੀਜੇਪੀ ਜਿੱਤ ਸਕਦੀ ਹੈ? ਸੋ ਅ, ਅ, ਵੱਖਰੇ ਵੱਖਰੇ ਪ੍ਰਕਿਰਿਆ ਲੋਕਾਂ ਦੀ ਆ ਰਹੀ ਹੈ। ਕੋਈ ਅੰਮ੍ਰਿਤਪਾਲ ਕਹਿ ਰਿਹਾ, ਭਾਈ ਸਾਹਿਬ ਨੇ ਬੀਜੇਪੀ ਦਾ ਨਾਂ ਲਿਆ। ਹੋਰ ਗੱਲਾਂ ਕਰਦੇ। ਵੀਰ ਜੀ, ਕੌਣ ਜਿੱਤ ਰਿਹਾ ਫਿਰ ਇੱਕੀ ਹਲਕਾ ਖਡੂਰ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਫ- ਫਤਿਹ।
ਵੇਖੋ ਜੀ, ਜਿੰਨਾ ਚਿਰ ਇਲੈਕਸ਼ਨ ਹੋ ਨਹੀਂ ਨਾ ਜਾਂਦੇ, ਇਲੈਕਸ਼ਨ ਦਾ ਨਾਂ ਹੀ ਇਹ ਹੈ ਵੀ ਜਿੱਦਣ ਹੁਣ ਹਰ ਕੋਈ ਜਿੱਤ ਕੇ ਬੈਠਾ।
ਹੂੰ ਹੂੰ
ਹੁਣ ਜਿਹੜਾ ਖਲੋਤਾ ਵੀਰਵਾਰ ਅਕਾਲੀ ਦਲ ਦਾ, ਉਹ ਆਂਦਾ ਅਸੀਂ ਜਿੱਤ ਕੇ ਬੈਠੇ ਆ।
ਜੀ।
ਅੰਮ੍ਰਿਤਪਾਲ ਆਂਦਾ ਅਸੀਂ ਜਿੱਤ ਕੇ ਬੈਠੇ ਆ। ਬੀਜੇਪੀ ਵਾਲਾ ਤੁਹਾਡੇ ਸਾਹਮਣੇ ਆਖਣ ਡਿਆ ਸੀ ਵੀ ਅਸੀਂ ਜਿੱਤ ਕੇ ਬੈਠੇ ਆ।
ਜੀ ਹੂੰ
ਇਹ ਤਾਂ ਭਾਜੀ ਚਾਰ ਤਰੀਕ ਨੂੰ ਪਤਾ ਲੱਗੂਗਾ।
ਹੂੰ
ਬਾਕੀ ਜਿਹੜੀ ਸਿੱਖ ਵੋਟ ਆ, ਉਹ ਦੋ ਧੜਿਆਂ 'ਚ ਵੰਡੀ ਆ।
ਦੋ ਤਰ੍ਹਾਂ ਦੇ ਵੱਡੀ ਜੀ।
ਹਾਂਜੀ, ਅਕਾਲੀ ਦਲ ਤੇ ਅੰਮ੍ਰਿਤਪਾਲ ਦਾ।
ਹਾਂ, ਮੁਕਾਬਲਾ ਜੇ ਆਪਾਂ ਗਿਣਨਾ ਹੋਵੇ, ਮੁਕਾਬਲਾ ਕਿਹਦਾ ਕਿਹਦਾ ਮੰਨਦੇ?
ਹਾਂ, ਮੁਕਾਬਲਾ ਅਕਾਲੀ ਦਲ ਤੇ ਅੰਮ੍ਰਿਤਪਾਲ ਦਾ ਹੀ ਆ। ਹਾਂ ਹਾਂਜੀ ਹਾਂ।
ਮੁਕਾਬਲਾ ਅਕਾਲੀ ਦਲ ਤੇ ਅੰਮ੍ਰਿਤਪਾਲ ਦਾ। ਆਮ ਆਦਮੀ ਪਾਰਟੀ ਬਾਹਰ ਹੁੰਦੀ ਹੈ?
ਨਹੀਂ, ਬਾਹਰ ਆਮ ਪਾਰਟੀ ਤਾਂ ਤੁਸੀਂ ਵੇਖ ਹੀ ਲਿਆ ਵੀ ਕੀ ਲੋਕਾਂ ਦਾ, ਗਰੀਬ ਜਨਤਾ ਦਾ ਵੇਖ ਲਓ, ਤੀਹ ਕਿਲੋ ਕਣਕ ਤੋਂ ਪੰਜ ਕਿਲੋ ਕਣਕ ਤੇ ਆ ਗਏ।
ਹੂੰ ਹੂੰ ਹਾਂ
ਤੁਸੀਂ ਤੁਹਾਨੂੰ ਸਗੋਂ ਜ਼ਿਆਦਾ ਜਾਣਕਾਰੀ ਹੁੰਦੀ ਸਾਡੇ ਨਾਲ।
ਜੀ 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 ਜੀ
ਆਹ ਤੇ ਗਰੀਬ ਤੇ ਵੋਟ ਲੈਣੀ ਆਪਾਂ, ਗਰੀਬ ਜਨਤਾ ਦੇ ਨਾਲ ਜੋੜਨਾ ਉਹਨਾਂ ਨੂੰ, ਤੇ ਆਪਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਚਾਹੀਦੀਆਂ।
ਹੂੰ ਹਾਂ ਹਾਂ,
ਇਹ ਥੋੜ੍ਹਾ ਜਿਹੜੀਆਂ ਦਿੱਤੀਆਂ ਉਹ ਵੀ ਖੋਹ ਲਓ।
ਉਹ ਵੀ ਖੋਲੋ।
ਹਾਂਜੀ,
ਸਭ ਤੋਂ ਜ਼ਿਆਦਾ ਇਫੈਕਟ ਇਹ ਪਊਗਾ ਵੀ ਗਰੀਬਾਂ ਨੂੰ ਖੁਸ਼ ਨਹੀਂ ਕਰ ਸਕੇ।
ਕੁਛ ਨਹੀਂ ਕਰ ਸਕੇ। ਹਾਂਜੀ, ਸਹੀ ਗੱਲ ਆ।
ਹੂੰ ਬਾਕੀ ਕਾਰਜ ਠੀਕ ਆ।
ਹੁਣ ਬੀਬੀਆਂ ਦਾ ਵੇਖੋ, ਹਜ਼ਾਰ ਰੁਪਈਆ ਕਿਹਾ ਸੀ ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਨੇ ਆਪਣੇ, ਹਜ਼ਾਰ ਰੁਪਈਆ ਕਿਹਾ ਸੀ, ਨਹੀਂ ਮਿਲਿਆ।
ਹਾਂ ਹਾਂ, ਉਹ ਵੀ ਨਹੀਂ ਮਿਲਿਆ।
ਹੁਣ ਬੀਬੀਆਂ ਵੇਖੋ ਮਾਲਵੇ 'ਚ ਤੁਸੀਂ ਰੋਜ਼ ਵੇਂਹਦੇ ਰਹਿੰਦੇ ਨੇ ਕਿਸ ਤਰ੍ਹਾਂ ਆਉਣ ਡਿਆ, ਕਈ ਆਂਡਾ ਵੀ ਵੀ ਸਾਨੂੰ ਸਾਡੇ ਨਾਲ ਠੱਗੀ ਮਾਰੀ ਆ, ਵੱਜੀ ਵੀ ਹੈਗੀ ਆ, ਇਹ 'ਚ ਕੋਈ ਝੂਠ ਵਾਲੀ ਕੋਈ ਗੱਲ ਨਹੀਂ ਗੀ।
ਹੂੰ ਹੂੰ
ਹਾਂਜੀ, ਬਾਕੀ ਜਿਹੜੀ ਸਹੂਲਤ ਜੋ ਵੀ ਪਹਿਲਾਂ ਮਿਲਦੀ ਸੀ ਉਹ ਨਹੀਂ ਲੋਕਾਂ ਨੂੰ ਮਿਲੀ।
ਹਾਂਜੀ ਹਾਂਜੀ। ਕਿ- ਕਿਹੜੇ ਪਿੰਡ ਤੋਂ ਆਏ ਜੇ?
ਹਾਂਜੀ ਹਾਂਜੀ। ਮੇਰਾ ਪਿੰਡ ਫਰੰਦੀਪੁਰ ਹੈ ਜੀ।
ਫਰੰਦੀਪੁਰ। ਹਾਂਜੀ ਭਾਈ ਸਾਹਿਬ ਜੀ, ਕਿੱਥੋਂ ਆਏ ਜੇ?
ਫਰੰਦੀਪੁਰ ਤੋਂ।
ਅਹ ਕਿਵੇਂ ਦੇਖਦੇ ਹੋ ਮਾਹੌਲ ਕਿਸ ਤਰ੍ਹਾਂ ਕਿਹਨੂੰ ਜਾ ਰਿਹਾ?
ਐਵੇਂ ਮਾਹੌਲ ਮੋ- ਮੋਦੀ ਦੇ ਪਾ ਬੈਠਾ ਕਿਸਾਨਾਂ ਨਾਲ ਪੰਗਾ, ਤੇ ਉਹ ਕਿਸਾਨਾਂ ਨਾਲ ਪੰਗਾ ਪੈਣ ਤੇ ਨਾ ਉਹਨੂੰ ਵੋਟਾਂ ਘੱਟ ਪੈਣੀਆਂ।
ਅੱਛਾ, ਹਾਂ, ਮੋਦੀ ਨੂੰ ਘੱਟ ਪੈਣਗੀਆਂ। ਕੌਣ ਜਿੱਤ ਰਿਹਾ ਫਿਰ?
ਹਾਂ, ਮੋਦੀ ਨੂੰ ਘੱਟ। ਅੰਮ੍ਰਿਤਪਾਲ ਜਿੱਤ ਰਿਹਾ।
ਅੰਮ੍ਰਿਤਪਾਲ ਜਿੱਤ ਰਿਹਾ। ਹੋਰ ਬਾਈ ਜੀ ਦੇ ਨਾਲ ਗੱਲਾਂ ਬਾਤਾਂ ਕਰਦੇ। ਵੀਰ ਜੀ, ਕਿਹ ਵੋਟਾਂ 'ਚ ਕੌਣ ਜਿੱਤ ਰਿਹਾ, ਕਿਹਦੀ ਵਾਰੀ ਆ ਰਹੀ ਹੈ?
ਯਾਰ ਮੈਨੂੰ
ਮੈਨੂੰ ਨਹੀਂ ਪਤਾ। ਸੋ ਦ- ਦੇਖਦੇ ਹੋ ਕਿ ਕੈਮਰੇ ਤੋਂ ਲੋਕ ਬਚਦੇ ਹੋਏ। ਭਾਈ ਸਾਹਿਬ, ਕੀ ਹਾਲ ਚਾਲ ਜੀ? ਕਿੱਥੋਂ ਆਏ ਜੇ, ਕਿਹੜਾ ਪਿੰਡ ਤੁਹਾਡਾ?
ਖਾਲਸਾ ਵਾਹਿਗੁਰੂ ਜੀ ਫਤਿਹ। ਪਿੰਡ ਸੁਰ ਸਿੰਘ ਜੀ।
ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖਦੇ ਹੋ, ਕੌਣ ਜਿੱਤ ਰਿਹਾ ਕੀ?
ਅੰਮ੍ਰਿਤਪਾਲ ਸਿੰਘ ਜਿੱਤ ਰਿਹਾ ਜੀ।
ਅੰਮ੍ਰਿਤਪਾਲ ਜਿੱਤ ਰਿਹਾ। ਆਮ ਆਦਮੀ ਪਾਰਟੀ ਦੇ ਕੰਮਕਾਰ ਨੂੰ ਕਿਵੇਂ ਦੇਖਦੇ ਹੋ?
ਕੰਮ ਤਾਂ ਠੀਕ ਠਾਕ ਹੀ ਆ, ਜਿਸ ਤਰ੍ਹਾਂ ਪਹਿਲਾਂ ਕਰਦੇ ਪਹਿਲਾਂ
ਬਹੁਤੇ ਵਧੀਆ ਨਹੀਂ ਰਹੇ। ਸੋ ਆਪਾਂ ਹੋਰ ਕੁਝ ਬਾਤੇ ਲੋਕਾਂ ਦੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ?
ਸਾਡਾ ਜ਼ਿਲ੍ਹਾ ਮੋਗਾ ਹੈ ਜੀ।
ਜ਼ਿਲ੍ਹਾ ਮੋਗਾ। ਕੌਣ ਜਿੱਤ ਰਿਹਾ ਫਿਰ?
ਸਾਡੇ ਦਾ ਬਾਜ ਹੈਗੀ ਜੀ ਬਾਬਾ ਸਰਬਜੀਤ ਸਿੰਘ ਖਾਲਸਾ ਦੀ ਆਵਾਜ਼।
ਸਰਬਜੀਤ ਸਿੰਘ ਖਾਲਸਾ ਬਹੁਤ ਘੈਂਟ ਕੈਂਡੀਡੇਟ ਦਿੱਤਾ ਵਾ ਤੇ ਉਹ ਜਿੱਤ ਰਿਹਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ, ਸਾਡੇ
ਸਰਬਜੀਤ ਸਿੰਘ ਖਾਲਸਾ ਜਿੱਤ ਰਹੇ ਨੇ। ਆਪਾਂ ਹੋਰ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਕਿਹੜਾ ਪਿੰਡ ਤੁਹਾਡਾ?
ਬੰਗਾ ਜੀ।
ਬੈਂਕੇ ਪਿੰਡ ਤੋਂ। ਕਿਹੜੇ ਕਿਹੜਾ ਕੈਂਡੀਡੇਟ ਕੀ ਖਡੂਰ ਸਾਹਿਬ ਚ ਜਿੱਤੂਗਾ?
ਹਾਂ,
ਕਿਹਨੂੰ ਜਿਤਾ ਰਹੇ ਹੋ ਵੋਟਾਂ ਦੇ ਵਿੱਚ?
ਦੇਖੋ ਹੁਣ ਕੀ ਦਾ ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ ਜਿੱਤ ਸਕਦਾ ਹੈ? ਅੰਮ੍ਰਿਤਪਾਲ ਦਾ ਇਫੈਕਟ ਹੈਗਾ। ਸੋ ਆਪਾਂ ਹੋਰ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਾਡੀ ਅੱਜ ਦੀ ਵੀਡੀਓ ਜਿਹੜੀ ਆ ਬਿਲਕੁਲ ਜ਼ੀਰੋ ਗਰਾਊਂਡ ਤੋਂ। ਬਾਈ ਜੀ, ਕੌਣ ਜਿੱਤ ਰਿਹਾ ਫਿਰ ਹਲਕੇ ਹਲਕਾ ਖਡੂਰ ਸਾਹਿਬ ਦੇ ਵਿੱਚ?
ਇਹ ਤੇ ਵੇਖੋ ਜੀ, ਹੁਣ ਪਤਾ ਲੱਗੂਗਾ ਬਾਅਦ ਚ ਹੀ।
ਹਾਂ, ਫਿਰ ਵੀ ਹਵਾ ਕਿੱਧਰ ਨੂੰ ਜਾ ਰਹੀ ਹਵਾ?
ਇਹ ਤੇ ਸਾਰੀਆਂ ਸਰਕਾਰਾਂ ਦੀ ਚੰਗੀ ਹਵਾ ਵਾ।
ਹਾਂ,
ਵਲਟੋਹਾ ਸਾਹਿਬ ਦੀ ਵੀ ਬੜੀ ਆ ਤੇ ਉਧਰੋਂ ਇਹਦੀ ਵੀ ਬੜੀ, ਅੰਮ੍ਰਿਤਪਾਲ ਦੀ ਵੀ
ਹਾਂ। ਮਿਲੀ ਜੁਲੀ ਅ, ਗੱਲਬਾਤ ਆ ਰਹੀ ਹੈ।
ਤੇ ਉਧਰੋਂ ਕਾਂਗਰਸ ਦਾ ਵੀ ਜ਼ੋਰ ਆ। ਇਹ ਤੇ ਐਂਡ ਤੇ ਹੀ ਪਤਾ ਲੱਗਣਾ ਵਾ ਕਿ ਕੀ ਬਣਦਾ ਵਾ।
ਕਾਂਗਰਸ ਦਾ ਵੀ। ਐਂਡ ਤੇ ਪਤਾ ਸੋ ਹਵਾ ਜਿਹੜੀ ਆ ਉਹ ਰਲੀ ਮਿਲੀ ਜੀ ਆ ਰਹੀ ਹੈ, ਕੋਈ ਕਾਂਗਰਸ ਨੂੰ ਕਹਿ ਰਿਹਾ, ਕੋਈ ਅਕਾਲੀ ਦਲ ਨੂੰ ਕਹਿ ਰਿਹਾ, ਕੁਝ ਲੋਕ ਭਾਈ ਅੰਮ੍ਰਿਤਪਾਲ ਜੀ ਦੇ ਖਾਤੇ ਵਿੱਚ ਵੀ ਜਾ ਰਹੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਬਾਈ ਫਤਿਹ।
ਕਿਹੜੇ ਪਿੰਡੋਂ ਆਏ ਬਾਬਾ ਜੀ?
ਪੂਨੀਆ ਤੋਂ ਜੀ।
ਪੂਨੀਆ ਤੋਂ। ਖਡੂਰ ਸਾਹਿਬ ਚ ਹੀ ਆਉਂਦੇ ਜੇ?
ਹਾਂਜੀ ਹਾਂਜੀ।
ਐਤਕੀ ਫਿਰ ਵੋਟ ਕਿਹਨੂੰ ਪਾ ਰਹੇ ਹੋ?
ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਨੂੰ ਪਾਵਾਂਗੇ।
ਹਾਂਜੀ, ਹਾਂਜੀ।
ਅੰਮ੍ਰਿਤਪਾਲ ਦਾ ਕਿਹੜਾ ਵਧੀਆ ਕੰਮ ਲੱਗਿਆ ਤੁਹਾਨੂੰ?
ਉਹ ਅੰਮ੍ਰਿਤ ਛਕਾਉਂਦਾ ਸੀ, ਸਿੱਧੇ ਰਾਹ ਲਾਉਂਦਾ ਸੀ, ਨਸ਼ਾ ਟਿਕਾਉਂਦਾ ਸੀ।
ਹਾਂ,
ਤੇ ਉਹ ਗਵਰਨਮੈਂਟ ਨੇ ਫੜ ਕੇ ਤੇ ਉਹਨੂੰ ਅੰਦਰ ਕਰਤਾ ਜਦੋਂ।
ਇਸ ਕਰਕੇ ਵੋਟ ਪਾਉਣੀ ਚਾਹੀਦੀ ਹੈ।
ਚਾਹੀਦੀ ਚਾਹੀਦੀ ਆ, ਹੱਕ ਹੈ ਆਪਣਾ ਸਿੱਖੀ ਨੂੰ।
ਜੀ ਜੀ ਬਿਲਕੁਲ। ਸੋ ਬਹੁਤ ਸਾਰੇ ਲੋਕਾਂ ਦੀ ਅਲੱਗ-ਅਲੱਗ ਰਾਏ ਜਿਹੜੀ ਆ ਉਹ ਆ ਰਹੀ ਹੈ। ਕੁਝ ਹੋਰ ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰ ਤੁਹਾਨੂੰ ਦਿਖਾ ਦੇਵਾਂ ਇੱਧਰ ਨੂੰ, ਅ, ਕੈਮਰਾਮੈਨ ਨੂੰ ਕਵਾਂਗਾ ਤਸਵੀਰ ਦਿਖਾ ਦਿਓ। ਟਰੈਕਟਰ ਤੇ ਅ, ਵੀਰ ਆਏ ਨੇ ਮੇਲਾ ਦੇਖਣ ਵਾਸਤੇ ਤੇ ਮੇਰਾ ਖਾ ਘਰੇ ਕਿਸੇ ਨੂੰ ਛੱਡ ਕੇ ਨਹੀਂ ਆਏ, ਘਰੋਂ ਭਾਵੇਂ ਚੋਰੀ ਹੋ ਜਾਵੇ। ਸੋ ਦੇਖਦੇ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ?
ਸੁਰ ਸਿੰਘ ਤੋਂ ਜੀ।
ਸੁਰ ਸਿੰਘ ਪਿੰਡ ਹੀ ਹੈ।
ਹਾਂਜੀ।
ਤੇ ਕੌਣ ਜਿੱਤ ਰਿਹਾ ਫਿਰ, ਅ, ਚੁਣਾਵੀ ਮਾਹੌਲ ਕੀ ਹੈ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਜਿੱਤੂਗਾ। ਬਾਕੀ ਬਾਕੀ ਪਾਰਟੀਆਂ ਕਿਉਂ ਨਹੀਂ, ਅੰਮ੍ਰਿਤਪਾਲ ਹੀ ਕਿਉਂ?
ਵੇਖੋ ਜੀ, ਆਪਾਂ ਸਾਰਿਆਂ ਨੂੰ ਮੌਕਾ ਦਿੱਤਾ ਵਾ, ਇੱਕ ਮੌਕਾ ਭਾਈ ਅੰਮ੍ਰਿਤਪਾਲ ਨੂੰ ਵੀ ਦੇਣਾ ਚਾਹੀਦਾ ਵਾ।
ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ।
ਹਾਂਜੀ।
ਹਾਂਜੀ ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ?
ਆਪਣਾ ਵੀ ਸੁਰ ਸਿੰਘ ਹੀ ਹੈ।
ਸੁਰ ਸਿੰਘ ਹੀ ਹੈ। ਕੌਣ ਜਿੱਤ ਰਿਹਾ ਫਿਰ?
ਅਜੇ ਤਾਂ ਅੰਮ੍ਰਿਤਪਾਲ ਦਾ ਹੀ ਹੈ ਜੀ ਜ਼ੋਰ।
ਅੰਮ੍ਰਿਤਪਾਲ।
ਹਾਂਜੀ,
ਅੰਮ੍ਰਿਤਪਾਲ ਜਿੱਤ ਰਿਹਾ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਅੰਮ੍ਰਿਤਪਾਲ ਨੂੰ ਵੋਟ ਪਾਓ ਸਾਰੇ ਜਣੇ।
ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਨੌਜਵਾਨਾਂ ਨੂੰ ਇਹੋ ਹੀ ਆ ਵੀ ਅੰਮ੍ਰਿਤਪਾਲ ਦੇ ਨਾਲ ਤੁਰੀਏ।
ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੋਗੇ? ਹਾਂ,
ਠੀਕ ਹੈ, ਇਹੋ ਦੇਣਾ ਚਾਹੁੰਦੇ।
ਧੰਨਵਾਦ ਜੀ। ਸੋ ਬਹੁਤ ਸਾਰੇ ਲੋਕਾਂ ਦੇ ਵੱਖਰੇ ਵੱਖਰੇ ਰਿਐਕਸ਼ਨ ਜਿਹੜੇ ਉਹ ਸਾਨੂੰ ਮਿਲਣ ਵਾਸਤੇ ਮਿਲੇ ਨੇ। ਕੁਝ ਹੋਰ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਆਪੋ ਆਪਣੇ ਵਾਹਨ ਲੈ ਕੇ ਲੋਕ ਮ- ਰੌਣਕ ਮੇਲਾ ਦੇਖਣ ਵਾਸਤੇ ਆਏ ਨੇ। ਅ, ਵੀਰ ਜੀ ਟਰੈਕਟਰ ਲੈ ਕੇ ਆਏ ਨੇ, ਜਾਣਦੇ ਆ ਗੱਲਬਾਤ। ਵੀਰ ਜੀ, ਕੀ ਹਾਲ ਚਾਲ ਹੈ?
ਵਧੀਆ ਜੀ ਵੀਰ ਜੀ, ਠੀਕ।
ਕਿਵੇਂ ਦੇਖਦੇ ਹੋ ਚੁਣਾਵੀ ਮਾਹੌਲ ਕਿੱਧਰ ਨੂੰ ਜਾ ਰਿਹਾ?
ਇਹ ਜੀ ਭਾਈ ਅੰਮ੍ਰਿਤਪਾਲ ਵਾਲੀ ਹੈ ਜੀ ਅੱਜ ਹਵਾ ਉਧਰ ਹੀ ਹੈ ਜੀ, ਉਧਰ ਹੀ ਹੈ।
ਅੰਮ੍ਰਿਤਪਾਲ। ਅੱਛਾ ਅੱਛਾ, ਕਾਰਨ ਕੀ ਹੈ?
ਕਾਰਨ ਇਹ ਨਸ਼ਿਆਂ ਦਾ।
ਹੂੰ
ਕਿੰਨੀਆਂ ਪਾਰਟੀਆਂ ਆਈਆਂ, ਅਜੇ ਤੱਕ ਕਿਸੇ ਨੇ ਨਸ਼ਾ ਨਹੀਂ। ਜਿਉਂ ਆ ਵਿਚਾਰਾ ਆਇਆ, ਦੋ ਮਹੀਨਾ ਦੋ ਮਹੀਨੇ ਰਿਹਾ, ਕਿੰਨਾ ਫਰਕ ਪਿਆ, ਕਿੰਨੇ ਬੰਦਿਆਂ ਨੇ ਅੰਮ੍ਰਿਤ ਛਕਿਆ ਆ, ਕੇਸ ਰੱਖੇ ਨੇ। ਕਾਵੇ ਸਿੰਘ ਇਹਨੇ ਕੇਸ ਰੱਖੇ ਨੇ ਉਧਰ ਵੇਖ ਕੇ, ਹੋਰ ਸਿੰਘ ਆ ਪੰਜ ਛੇ ਸਾਡੇ ਜਿੰਨਾ ਕੇਸ ਰੱਖੇ ਨੇ।
ਹਾਂ।
ਤੇ ਸਾਡੇ ਤੇ ਮਹਾਰਾਜ ਦੀ ਕਿਰਪਾ ਹੈ ਬਾਬੂ ਬਿਧੀ ਚੰਦ ਦੀ ਕਿ ਸਾਰਾ ਯੂਥ ਹੀ ਭਾਈ ਅੰਮ੍ਰਿਤਪਾਲ ਵੱਲ।
ਹਾਂ। ਵਲਟੋਹਾ ਸਾਹਿਬ ਨੇ ਕਿਹਾ ਸੀ ਕੋਈ ਦਸ ਬੰਦੇ ਖੜੇ ਕਰ ਦਿਓ ਜਿਨ੍ਹਾਂ ਨੇ ਅੰਮ੍ਰਿਤਪਾਲ ਦੇ ਕਹਿਣ ਤੇ ਨਸ਼ਾ ਛੱਡਿਆ ਹੋਵੇ ਜਾਂ ਕੇਸ ਰੱਖੇ ਹੋ।
ਭਾਜੀ
ਹਾਂਜੀ, ਆਪਾਂ ਰੱਖੇ ਆ ਜੀ।
ਤੁਸੀਂ ਰੱਖਿਆ?
ਇੱਕ ਆ ਜੀ, ਦਸ ਬੰਦੇ ਆ ਸਾਡੇ।
ਹਾਂਜੀ ਹਾਂਜੀ।
ਅੱਛਾ,
ਦਸ ਬੰਦੇ।
ਨਸ਼ਾ ਚਲੋ ਨਹੀਂ ਕਰਦੇ, ਪਰ ਕੇਸ ਰੱਖੇ ਆ।
ਕੇਸ ਰੱਖੇ ਆ।
ਹਾਂਜੀ, ਦਸ ਬੰਦੇ ਆ ਇਹੋ ਜਿਹੇ ਜਿਹਨਾਂ ਨਸ਼ੇ ਵੀ ਕਰਦੇ, ਅਸੀਂ ਅਸੀਂ ਲੈ ਆਵਾਂਗੇ, ਹੋਰ ਤੇ ਕੋਈ ਲੋੜ ਹੀ ਨਹੀਂ, ਸਾਡੇ ਨਾਲ ਹੀ ਕਰ ਲਿਆ, ਅਸੀਂ ਤਾਂ ਵਿਖਾ ਦਾਂਗੇ ਕਿ ਕਿਹੜੇ ਦਸ ਬੰਦੇ ਆ।
ਹਾਂ ਜੀ। ਕਿਹੜਾ ਪਿੰਡ ਤੁਹਾਡਾ?
ਸੁਰ ਸਿੰਘ ਹੀ ਆ ਜੀ।
ਸੁਰ ਸਿੰਘ ਪਿੰਡ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਚੁਣਾਵੀ ਮਾਹੌਲ ਜਿਹੜਾ ਵਾ, ਵੱਖ-ਵੱਖ ਲੋਕਾਂ ਦੀ ਰਾਏ ਆ ਰਹੀ ਹੈ। ਬਹੁਤ ਸਾਰੇ ਲੋਕਾਂ ਨੇ ਅੰਮ੍ਰਿਤਪਾਲ ਦੇ ਹੱਕ ਵਿੱਚ ਫਤਵਾ ਦਿੱਤਾ ਹੈ, ਕੁਝ ਲੋਕ ਬੀਜੇਪੀ ਵੀ ਕਹਿ ਰਹੇ ਸੀ, ਕੁਝ ਲੋਕਾਂ ਨੇ ਅਕਾਲੀ ਦਲ ਨੂੰ ਵੀ ਸਮਰਥਨ ਦਿੱਤਾ ਹੈ। ਹੋਰ ਲੋਕਾਂ ਦੀ ਰਾਏ ਲੈਣ ਦੀ ਕੋਸ਼ਿਸ਼।
ਭਾਈ ਅੰਮ੍ਰਿਤਪਾਲ ਜਿੰਦਾਬਾਦ, ਭਾਈ ਅੰਮ੍ਰਿਤਪਾਲ ਜਿੰਦਾਬਾਦ, ਭਾਈ ਅੰਮ੍ਰਿਤਪਾਲ ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ ਇਹ ਇੱਕ ਖਾਲਸਾ ਫੌਜ ਦੀ ਯੂਨੀਫਾਰਮ ਵਰਦੀ ਹੈ, ਜਿਹਨੂੰ ਆਪਾਂ ਕਹਿ ਦਈਏ। ਕਹਿੰਦੇ ਵਰਦੀ ਤੋਂ ਬਿਨਾਂ ਸਿੰਘ ਜਿਹੜਾ ਵਾ ਫੱਬਦਾ ਨਹੀਂ। ਵਰਦੀ ਸੋਹਣੀ ਪਾਈ ਹੋਈ ਹੈ ਨਿਹੰਗ ਸਿੰਘ ਵੀਰ ਨੇ। ਕਰਦੇ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਨਾਲ ਸਿੱਖੀ ਪ੍ਰਤੀ ਆਪਾਂ ਗੱਲਬਾਤ ਕਰਦੇ ਆ। ਸਿੱਖੀ ਕਹਿੰਦੇ ਵੀ ਦੁਨੀਆ ਤੋਂ ਵੱਖਰੀ ਹੈ, ਵੱਖਰੀ ਕਿਵੇਂ ਹੈ?
ਕਿਉਂਕਿ ਸਾਨੂੰ ਦਸਮ ਪਿਤਾ ਮਹਾਰਾਜ ਨੇ ਆਖਿਆ ਸੀ ਵੀ ਜਦੋਂ ਤੁਸੀਂ ਦਸ ਲੱਖ ਵਿੱਚ ਖਲੋਇਆ ਕਰੋਗੇ, ਤੁਹਾਡੀ ਵੱਖਰੀ ਪਛਾਣ ਹੋਵੇਗੀ।
ਹੂੰ
ਸਾਨੂੰ ਦਸਮ ਪਿਤਾ ਮਹਾਰਾਜ ਨੇ ਵੱਖਰਾ ਰੂਪ ਬਖਸ਼ਿਆ।
ਹੂੰ
ਸਾਨੂੰ ਜਿਹੜਾ ਸੀਸ ਥਾਂ ਥਾਂ ਝੁਕਦਾ ਫਿਰਦਾ ਸੀ, ਉਹ ਦਸਮ ਪਿਤਾ ਨੇ ਸਿਰ ਵਿੱਚ ਅੰਮ੍ਰਿਤ ਪਾ ਕੇ ਸਾਨੂੰ ਸਿੰਘ ਸਾਜ ਦਿੱਤਾ ਕਿ ਇਹ ਸਿਰਫ ਸੀਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕੇਗਾ, ਨਾ ਕਿ ਹੋਰ ਸਾਧਾਂ ਪਖੰਡੀਆਂ ਦੇ ਅੱਗੇ ਝੁਕੇਗਾ।
ਹੂੰ
ਅੱਜ ਕੱਲ੍ਹ ਦੇ ਕਰੀ ਜਾਂਦੇ ਨੇ, ਕਿਸੇ ਨੇ ਕਿਤੇ ਸੀਸ ਨਿਵਾ ਲਿਆ, ਕਿਸੇ ਨੇ ਕਿਸ ਥਾਂ ਤੇ ਸੀਸ ਨਿਵਾ ਲਿਆ, ਫਿਰ ਜਿਹੜਾ ਅਸਲੀ ਸਿੱਖ ਏ ਕੇਵਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਿਰ ਆਪਣਾ ਨਿਵਾਵੇਗਾ, ਹੋਰ ਕਿਸੇ ਸਾਧ ਪਖੰਡੀ ਅੱਗੇ ਆਪਣਾ ਸਿਰ ਨਹੀਂ ਨਿਵਾਵੇਗਾ।
ਇੱਕ ਸਿੱਖ ਨੂੰ ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਹੈ?
ਕਿਉਂਕਿ ਇਹੀ ਤੇ ਤੁਸੀਂ ਸਕੂਲ ਜਾਓਗੇ, ਵਰਦੀ ਪਾ ਕੇ ਜਾਓਗੇ ਨਾ, ਜੇ ਤੁਸੀਂ ਵਰਦੀ ਤੋਂ ਬਗੈਰ ਜਾਓਗੇ ਤੁਹਾਨੂੰ ਕੋਈ ਵੀ ਟੀਚਰ, ਤੁਸੀਂ ਵਰਦੀ ਤੋਂ ਬਗੈਰ ਜਾਓਗੇ ਤੇ ਤੁਹਾਨੂੰ ਕੋਈ ਵੀ ਟੀਚਰ ਬਾਹਰ ਕੱਢ ਦੇਵੇਗਾ।
ਹੂੰ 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 ਬਿਲਕੁਲ।
ਇਸੇ ਤਰ੍ਹਾਂ ਇਹ ਇਸੇ ਤਰ੍ਹਾਂ ਅਸੀਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਸ ਦਰਗਾਹ ਉੱਤੇ ਜਾਵਾਂਗੇ, ਜੇ ਅਸੀਂ ਵਰਦੀ ਪਾਈ ਹੋਵੇਗੀ ਤੇ ਸਾਨੂੰ ਜੱਫੀ ਵਿੱਚ ਲੈਣਗੇ ਅਕਾਲ ਪੁਰਖ ਜੀ।
ਹਾਂ।
ਜੇ ਇਸੇ ਤਰ੍ਹਾਂ ਹੀ ਸਾਨੂੰ ਅੰਮ੍ਰਿਤਧਾਰੀ ਹੋ ਕੇ ਰਹਿਣਾ ਚਾਹੀਦਾ ਹੈ, ਬਾਣੀ ਬਾਣੇ ਦੇ ਧਾਰਨੀ ਹੋ ਕੇ ਰਹਿਣਾ ਚਾਹੀਦਾ ਹੈ। ਇਹੀ ਸਾਡੀ ਅੰਮ੍ਰਿਤਧਾਰੀ ਵਰਦੀ ਹੈ, ਅਸਲੀ ਵਰਦੀ ਇਹੋ ਹੀ ਹੈ।
ਹੂੰ ਹੂੰ ਮਰਿਆਦਾ ਅਨੁਸਾਰ ਜਿਹੜਾ ਗੁਰਸਿੱਖ ਆ ਉਹਨੂੰ ਪੰਜ ਬਾਣੀਆਂ ਪੜ੍ਹਨੀਆਂ ਜ਼ਰੂਰੀ ਹੈ। ਬਾਣੀ ਨੂੰ ਇੱਕ ਤਾਂ ਹੁੰਦਾ ਨਾ ਉਹ ਪੜ੍ਹ ਪੜ੍ਹ ਗੱਡੀ ਗੱਡੀ ਲੱਦੀਏ ਵਾਲਾ ਹਿਸਾਬ, ਇੱਕ ਹੁੰਦਾ ਬਾਣੀ ਨੂੰ ਵਾਚ ਕੇ ਪੜ੍ਹਨਾ, ਇਹ ਕਿੰਨਾ ਕੁ ਜ਼ਰੂਰੀ ਹੈ?
ਤੁਸੀਂ ਕਹਿ ਦਿੱਤਾ ਵੀ ਭਾਵੇਂ ਜਿੰਨਾ ਮਰਜ਼ੀ ਪੜ੍ਹੀ ਜਾਓ, ਜਿੰਨਾ ਚਿਰ ਬੰਦੇ ਨੂੰ ਸਮਝ ਨਹੀਂ ਲੱਗਦੀ, ਮਨ ਦੇ ਅੰਦਰ ਨਹੀਂ ਬੰਦੇ ਦੇ ਬਾਣੀ ਵੱਸਦੀ, ਓਨਾ ਚਿਰ ਬੰਦੇ ਦਾ ਪੜ੍ਹਿਆ ਨਾ ਪੜ੍ਹਿਆ ਹੀ ਆ।
ਹੂੰ ਹੂੰ
ਜੇ ਬੰਦਾ ਘੜੀ ਇੱਕ ਸ਼ਬਦ ਵੀ ਪੜ੍ਹ ਲਵੇ, ਉਸ ਨੂੰ ਸਮਝ ਲਵੇ, ਫਿਰ ਭਾਵੇਂ ਇੱਕ ਸ਼ਬਦ ਵੀ ਉਹਦਾ ਮਨ ਦੇ ਵਿੱਚ ਬੈਠ ਗਿਆ ਤੇ ਉਹਦਾ ਪੜ੍ਹਿਆ ਸਫਲ ਆ।
ਹੂੰ
ਜੇ ਭਾਵੇਂ ਸਾਰਾ ਗੁਰੂ ਗ੍ਰੰਥ ਸਾਹਿਬ ਪੜ੍ਹ ਲਈਏ, ਉਹਨੂੰ ਸਮਝ ਨਾ ਲੱਗੇ, ਉਹਦਾ ਨਾ ਪੜ੍ਹਿਆ ਪੜ੍ਹਿਆ ਹੀ ਹੈ।
ਸ਼ਸਤਰਧਾਰੀ ਸਿੰਘਾਂ ਵਾਸਤੇ ਸ਼ਸਤਰ ਰੱਖਣਾ ਬਹੁਤ ਜ਼ਰੂਰੀ ਹੈ। ਗੱਤਕੇ ਦੇ ਜੌਹਰ ਆਪਾਂ ਦੇਖਦੇ ਹਾਂ। ਅੱਜ ਕੱਲ੍ਹ ਨਾ ਗੱਤਕੇ ਦਾ ਰੂਪ ਜਿਹੜਾ ਵਿਗਾੜਿਆ ਗਿਆ, ਲੋਕ ਬਰਫ਼ ਭੰਨਦੇ ਨੇ, ਮੂੰਹ ਚੋਂ ਅੱਗ ਕੱਢਦੇ ਨੇ, ਅੱਖਾਂ 'ਚ ਮਿਰਚਾਂ ਪਾਉਂਦੇ ਨੇ, ਉਹ ਕਿੰਨਾ ਕੁ ਜਾਇਜ਼ ਆ? ਕਿਉਂਕਿ ਗੁਰੂ ਪਾਤਸ਼ਾਹ ਨੇ ਸ਼ਸਤਰ ਵਿੱਦਿਆ ਸਿਰਫ ਜੰਗ ਯੁੱਧ ਵਾਸਤੇ ਸਾਨੂੰ ਦਿੱਤੀ ਸੀ, ਉਹ ਇੱਕ ਤਰ੍ਹਾਂ ਦੀ ਕਲਾ ਜਿਹੜੀ ਦਿਖਾਉਣੀ ਉਹ ਗਲਤ ਨਹੀਂ ਲੱਗਦੀ ਤੁਹਾਨੂੰ? ਕਿਵੇਂ ਲੱਗਦਾ
ਹੈ? ਤੇ ਗਲਤ ਆ ਅੱਜ ਕੱਲ੍ਹ ਦੇ, ਪਰ ਉਹ ਜਾਦੂਗਰ ਜਿਹਾ ਬਣਾ ਲਿਆ, ਪਰ ਸ਼ਸਤਰ ਵਿਦਿਆ ਸਿੱਖਣੀ ਸਾਰਿਆਂ ਲਈ ਜ਼ਰੂਰੀ ਹੈ।
ਹੂੰ ਹੂੰ
ਮਹਾਰਾਜ ਨੇ ਆਖਿਆ, ਬਿਨਾਂ ਸ਼ਸਤਰ ਕੇਸੰ ਦਿਓ ਨਾ ਦਿਦਾਰੇ, ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸੰ ਨਰਕ ਭੇਟ ਜਾਨੋ।
ਹੂੰ ਜੀ
ਮੈਂ ਉਸ ਪ੍ਰਾਣੀ ਨੂੰ ਬਿਨਾਂ ਸ਼ਸਤਰਾਂ ਤੋਂ ਮੈਂ ਸੂਰ ਦੇ ਸਮਾਨ, ਭੇਡ ਦੇ ਸਮਾਨ ਜਾਣਦਾ, ਜਿਹੜਾ ਬੰਦਾ ਸ਼ਸਤਰਧਾਰੀ ਨਹੀਂ ਹੁੰਦਾ। ਤੇ ਅੱਜ ਕੱਲ੍ਹ ਦੇ ਗੱਤਕਾ ਵਿੱਚ ਸਾਨੂੰ ਕੇਵਲ ਸਾਡੀ ਜਿਹੜੀ ਸ਼ਸਤਰ ਵਿਦਿਆ ਏ, ਗੱਤਕਾ ਬਾਜੀ ਏ, ਤਲਵਾਰ ਬਾਜੀ, ਫਰੀ ਸੋਟੀ ਦਾ ਚੋਜ ਕਰਨੇ ਚਾਹੀਦੇ ਨੇ। ਜਿਹੜੇ ਅੱਜ ਕੱਲ੍ਹ ਬਰਫ਼ ਭੰਨਦੇ ਨੇ, ਟੂਪਾਂ ਭੰਨਦੇ ਨੇ, ਇਹ ਸਾਰੇ ਰਹਿਤ ਮਰਿਆਦਾ ਦੇ ਅਨੁਸਾਰ ਨਹੀਂ ਹੈ।
ਨਹੀਂ ਹੈਗੇ।
ਹਾਂਜੀ,
ਇੱਕ ਸਿੱਖ ਜਦੋਂ ਗੁਰੂ ਕੇ ਬਾਣੇ ਦੇ ਵਿੱਚ ਆ ਜਾਂਦਾ, ਕਹਿੰਦੇ ਵੀ ਉਹ ਇੱਕ ਵੱਖਰਾ ਰੂਪ ਤਾਂ ਬਣ ਹੀ ਜਾਂਦਾ, ਇੱਕ ਵੱਖਰੀ ਸਪਿਰਿਟ ਆ ਜਾਂਦੀ ਉਹਦੇ ਵਿੱਚ, ਵੱਖਰੀ ਤਾਕਤ ਆ ਜਾਂਦੀ ਹੈ, ਉਹ ਮਰਨ ਲਈ ਵੀ ਤਿਆਰ ਹੋ ਜਾਂਦਾ, ਜਿਹਨੂੰ ਆਪਾਂ ਕਹਿ ਦਿੰਦੇ ਵੀ ਗੁਰੂ ਤੋਂ ਆਪਣਾ ਆਪ ਕੁਰਬਾਨ ਕਰ ਦਿੰਦਾ। ਉਹ ਤਾਕਤ ਜਿਹੜੀ ਉਹ ਕਿੱਥੋਂ ਆਉਂਦੀ ਹੈ?
ਉਹ ਤੇ ਮਹਾਰਾਜ ਨੇ ਬਾਟੇ ਖੰਡੇ ਵਿੱਚ ਹੀ ਪਾ ਦਿੱਤੀ ਆ।
ਹੂੰ
ਮਹਾਰਾਜ ਨੇ ਆਖਿਆ ਸੀ, ਜਿਹੜਾ ਅੰਮ੍ਰਿਤ ਦੀ ਦਾਤ ਪੀ ਲੂਗਾ, ਚਿੜੀਆਂ ਕੋਲੋਂ ਬਾਜ ਤੜਾਊਂਗਾ ਤੇ ਸਵਾ ਲੱਖ ਨਾਲ ਇੱਕ ਲੜਾਊਂਗਾ।
ਹੂੰ
ਜਿਹੜਾ ਅੰਮ੍ਰਿਤ ਛਕ ਲੈਂਦਾ ਏ, ਮੌਤ ਨੂੰ ਮਖੌਲਾਂ ਕਰਦਾ ਏ। ਬਾਬਾ ਅਜੀਤ ਸਿੰਘ ਨੇ ਕਿੰਨਿਆਂ ਦਾ ਟੱਕਰਾ ਕੀਤਾ ਸੀ? ਕੋਈ ਹੈਗਾ ਸੀ ਬਾਬਾ ਅਜੀਤ ਸਿੰਘ ਨੂੰ ਮਾਰ ਮੁਕਾਉਂਦਾ? ਅਸਲ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਹੀ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਜਿਹੜਾ ਆਖਿਆ ਸੀ ਵੀ ਜਿਹੜਾ ਅੰਮ੍ਰਿਤ ਪੀਵੇਗਾ ਦਸਾਂ ਲੱਖਾਂ ਨਾਲ ਟਾਕਰਾ ਕਰੇਗਾ। ਸਾਨੂੰ ਇਹ ਤਈਓ ਦਾਤ ਗੁਰੂ ਸਾਹਿਬ ਨੇ ਬਖਸ਼ੀ ਸੀ। ਭਾਵੇਂ ਜਿੱਡੀ ਮਰਜ਼ੀ ਫੌਜ ਚੜ੍ਹ ਕੇ ਆ ਜਾਵੇ, ਜਿਹੜਾ ਅੰਮ੍ਰਿਤਧਾਰੀ ਹੋਵੇਗਾ ਉਹਨੂੰ ਉਹ ਫੌਜ ਹਰਾ ਨਹੀਂ ਸਕੇਗੀ।
ਨਿਹੰਗ ਸਿੰਘ ਦੇ ਅਰਥ ਕੀ ਨੇ?
ਨਿਹੰਗ ਸਿੰਘ ਗੁਰੂ ਦਾ, ਨਿਹੰਗ ਸਿੰਘ ਜਿਹੜਾ ਵਰਦੀ ਵਿੱਚ ਹੋਵੇਗਾ, ਨਿਹੰਗ ਸਿੰਘ ਦਾ ਅਸਲ 'ਚ ਮਤਲਬ ਹੁੰਦਾ ਮਗਰਮੱਛ।
ਹੂੰ ਮਗਰਮੱਛ।
ਮਗਰਮੱਛ ਤੋਂ ਸੇ ਸਾਰੇ ਡਰਦੇ ਨੇ, ਤੇ ਇਸ ਤਰ੍ਹਾਂ ਹੀ ਨਿਹੰਗ ਸਿੰਘ ਹੈ।
ਹੂੰ
ਨਿਹੰਗ ਸਿੰਘ ਇਕੱਲਾ ਜਾਂਦਾ ਹੋਵੇ, ਕੋਈ ਹੱਥ ਨਹੀਂ ਪਾਉਣ ਵਾਲਾ ਹੁੰਦਾ ਵੀ ਮੈਂ ਇਹਨੂੰ ਹੱਥ ਪਾਵਾਂਗਾ ਤਾਂ ਮੇਰਾ ਹੀ ਅੱਗੋਂ ਨੁਕਸਾਨ ਹੋਵੇਗਾ।
ਮੀਰੀ ਪੀਰੀ ਦਾ ਸਿਧਾਂਤ ਕੀ ਸੀ?
ਮੀਰੀ ਸ਼ਕਤੀ ਤੇ ਪੀਰੀ ਭਗਤੀ।
ਹੂੰ ਹੂੰ
ਸਤਿਗੁਰੂ ਜੀ ਨੇ ਤਲਵਾਰਾਂ ਤਈਓ ਪਹਿਨੀਆਂ ਸੀ ਕਿ ਜਦ ਮੇਰੀ ਕੌਮ ਤੇ ਜ਼ੁਲਮ ਹੁੰਦਾ, ਸਤਿਗੁਰੂ ਜੀ ਨੇ ਵੇਖਿਆ ਨਹੀਂ ਸੀ।
ਹੂੰ
ਸਤਿਗੁਰੂ ਜੀ ਨੇ ਆਖਿਆ ਸੀ, ਮੈਂ ਪੰਜ ਜਾਮਿਆਂ ਵਿੱਚ ਜ਼ੁਲਮ ਹੁੰਦਾ ਵੇਖ ਲਿਆ, ਹੁਣ ਸਿੰਘਾਂ ਨੂੰ ਸ਼ਸਤਰਧਾਰੀ ਕਰਾਂਗਾ, ਇਹਨਾਂ ਦੇ ਹੱਕ ਇਹ ਆਪ ਮੰਗਣਗੇ।
ਹੂੰ
ਜਿਹੜੇ ਹੱਕ ਕੌਮ ਨੇ ਰੋਲੇ ਹੋਏ ਸੀ, ਜ਼ਾਲਮ ਸਰਕਾਰ ਨੇ ਰੋਲੇ ਹੋਏ ਸੀ, ਮੈਂ ਇਹ ਹੱਕ ਆਪ ਉਠਾਵਾਂਗਾ। ਇਹਨਾਂ ਸਿੰਘਾਂ ਦੇ ਹੱਥਾਂ ਵਿੱਚ ਤਲਵਾਰਾਂ ਦਿੱਤੀਆਂ ਸਤਿਗੁਰੂ ਜੀ ਨੇ ਤੇ ਹੱਕ ਆਪਣੇ ਮੰਗਾਏ ਸੀ ਸਤਿਗੁਰੂ ਜੀ ਨੇ।
ਹੂੰ ਅੱਜ ਕੱਲ ਲੋਕ ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੇ ਨੇ, ਧਰਮ ਦੇ ਨਾਂ ਤੇ ਵੋਟਾਂ ਮੰਗੀ ਜਾਂਦੇ। ਹਰ ਕੋਈ ਕਹਿੰਦਾ ਮੈਂ ਵੀ ਪੰਥਕ ਹਾਂ, ਮੈਨੂੰ ਵੋਟਾਂ ਪਾ ਦਿਓ, ਦੂਜਾ ਕਹਿੰਦਾ ਮੈਂ ਵੀ ਪੰਥਕ ਹਾਂ, ਮੈਨੂੰ ਵੋਟਾਂ ਪਾ ਦਿਓ। ਹਰ ਬੰਦਾ ਪੰਥਕ ਦਾ ਇੱਕ ਮੁਖੌਟਾ ਪਹਿਨ ਕੇ ਬੈਠਾ ਹੈ। ਕੀ ਇਹ ਸਹੀ ਹੈ? ਕਿ ਰਾਜਨੀਤੀ ਗੁਰੂ ਸਾਹਿਬ ਨੇ ਵੀ ਕੀਤੀ ਸੀ, ਮੈਂ ਇਹ ਨਹੀਂ ਕਹਿੰਦਾ ਗੁਰੂ ਸਾਹਿਬ ਨੇ ਰਾਜਨੀਤੀ ਸਿਖਾਈ ਨਹੀਂ ਸਾਨੂੰ, ਸਿਖਾਈ ਉਹਨਾਂ ਵੀ, ਪਰ ਜਿਹੜੀ ਰਾਜਨੀਤੀ ਗੁਰੂ ਸਾਹਿਬ ਨੇ ਸਿਖਾਈ ਸੀ, ਕਿ ਅੱਜ ਅਸੀਂ ਉਸ ਰਾਜਨੀਤੀ ਵਿੱਚ ਨਿਪੁੰਨ ਹੋ ਸਕੇ ਹਾਂ?
ਨਹੀਂ, ਅੱਜ ਕੱਲ ਤੇ ਰਾਜਨੀਤੀ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਹੋ ਰਹੀ ਹੈ। ਲੋਕ ਵਿਕ ਜਾਂਦੇ ਆ ਤੇ ਜਿੰਨੇ ਕੋ- ਕੋਈ ਪੈਸਾ ਦੇਤਾ ਉਹਦੇ ਪਿੱਛੇ ਲੋਕ ਲੱਗ ਗਏ, ਜਿੰਨੇ ਕੋਈ ਸ਼ਰਾਬ ਦੀ ਬੋਤਲ ਦੇਤੀ ਉਹਦੇ ਪਿੱਛੇ ਲੱਗ ਗਏ।
ਹੂੰ ਹੂੰ
ਕੇਵਲ ਰਾਜਨੀਤੀ ਉਸ ਬੰਦੇ ਦੇ ਪਿੱਛੇ ਸਾਨੂੰ ਚੱਲਣਾ ਚਾਹੀਦਾ ਜਿਹੜੀ ਆਪਣੇ ਹੱਕਾਂ ਦੀ ਖਾਤਰ ਗੱਲ ਕਰੇ, ਜਿਹੜਾ ਕੌਮ ਦੀ ਖਾਤਰ ਗੱਲ ਕਰੇ।
ਹੂੰ
ਜਿਹੜਾ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਹੋਰ ਗੱਲ ਕਰਦਾ, ਤੁਹਾਨੂੰ ਮੈਂ ਇੰਨੀ ਚੀਜ਼ ਦੇਵਾਂਗਾ, ਉਹਦੇ ਪਿੱਛੇ ਸਾਨੂੰ ਨਹੀਂ ਲੱਗਣਾ ਚਾਹੀਦਾ। ਕੇਵਲ ਜਿਹੜਾ ਧਰਮ ਤੇ ਸਾਡੀ ਕੌਮ ਨੂੰ ਉਭਾਰਦਾ ਏ, ਉਹਦੇ ਪਿੱਛੇ ਸਾਨੂੰ ਰਾਜਨੀਤੀ ਵਿੱਚ ਜਾਣ।
ਪਛਾਣ ਕਿਵੇਂ ਕਰੀਏ ਵੀ ਕੌਣ ਪੰਥਕ ਹੈ?
ਕੌਣ ਪੰਥਕ ਹੈ ਇਹ ਤੇ ਦੂਰੋਂ ਪਤਾ ਲੱਗਦਾ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੀ ਹੱਕ ਦੀ ਆਵਾਜ਼ ਉਠਾਈ ਏ।
ਹੂੰ ਹੂੰ
ਜਿਹੜਾ ਹੱਕ ਦੀ ਆਵਾਜ਼ ਉਠਾਉਂਦਾ ਹੈ, ਸਰਕਾਰ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੰਦੀ ਏ।
ਹੂੰ
ਇਹ ਤੁਹਾਡੇ ਸਾਹਮਣੇ ਹੀ ਹੈ ਨਾ।
ਹੂੰ
ਹੁਣ ਕੋਈ ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਗਲਤ ਨਹੀਂ ਤੇ ਕੀਤਾ, ਅੰਮ੍ਰਿਤ ਹੀ ਛਕਾਉਂਦੇ ਸਨ, ਉਹਨਾਂ ਕੋਈ ਗਲਤ ਨਹੀਂ ਕੀਤਾ, ਕੌਮ ਸਰਕਾਰ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ।
ਹੂੰ
ਇਹ ਕੋਈ ਹੱਕ ਦੀ ਗੱਲ ਤੇ ਨਹੀਂ ਨਾ ਹੋਈ,
ਨਸ਼ਾ ਛਡਾਉਂਦਾ ਸੀ।
ਹੂੰ
ਇਹ ਕੋਈ ਚੰਗੀ ਗੱਲ ਤੇ ਨਾ ਹੋਈ। ਹੁਣ ਇੱਥੋਂ ਕੋਈ ਨੌਜਵਾਨ ਗੱਭਰੂ ਉੱਠੇਗਾ, ਅੰਮ੍ਰਿਤ ਦੀ ਦ- ਗੱਲ ਕਰੇਗਾ ਤੇ ਉਹਨੂੰ ਸਰਕਾਰਾਂ ਜੇਲ੍ਹ 'ਚ ਬੰਦ ਕਰ ਦੇਣਗੀਆਂ। ਇਹ ਕੋਈ ਹੱਕ ਦੀ ਗੱਲ ਤੇ ਨਹੀਂ ਨਾ ਹੋਈ। ਇਸੇ ਤ- ਕਰਕੇ ਸਾਨੂੰ ਸਤਿਗੁਰੂ ਜੀ ਨੇ ਆਖਿਆ ਸੀ, ਤੁਸੀਂ ਸ਼ਸਤਰਧਾਰੀ ਹੋਵੇ, ਤੁਹਾਡੀ ਹਵਾ ਵੱਲ ਨਹੀਂ ਕੋਈ ਵੇਖ ਸਕੇਗਾ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ।
ਧੰਨ ਖਾਲਸਾ, ਵਾਹਿਗੁਰੂ।
ਸੋ ਇਹ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਉਹਨਾਂ ਦੇ ਸਿੰਘ ਸਾਹਿਬ, ਜਿਨ੍ਹਾਂ ਦੇ ਨਾਲ ਅਸੀਂ ਸਿੱਖੀ ਵਾਸਤੇ ਕੁਝ ਸਾਂਝਾਂ ਪਾਈਆਂ ਨੇ, ਫਤਿਹ ਦੀ ਸਾਂਝ ਪਾਈ ਹੈ, ਕੁਝ ਸਿੱਖੀ ਬਾਰੇ ਗੱਲਾਂ ਬਾਤਾਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਸੋ ਅਸੀਂ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ, ਅੱਜ ਦਾ ਚੁਣਾਵੀ ਮਾਹੌਲ ਜਾਣਨ ਦੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਸਾਰੇ ਲੋਕਾਂ ਨੇ ਆਪੋ ਆਪਣੀ ਰਾਏ ਜਿਹੜੀ ਉਹ ਉਹ ਵੱਖ ਵੱਖਰੀ ਵੱਖਰੀ ਰੱਖੀ ਰੱਖੀ ਹੈ। ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਪਾਲ ਦੇ ਹੱਕ ਵਿੱਚ ਭੁਗਤਦੇ ਹੋਏ ਨਜ਼ਰ ਆਏ, ਬਹੁਤ ਸਾਰੇ ਲੋਕਾਂ ਨੇ ਭਾਜਪਾ ਦਾ ਵੀ ਨਾਂ ਲਿਆ, ਕੁਝ ਲੋਕ ਅਕਾਲੀ ਦਲ ਦੇ ਹੱਕ 'ਚ ਵੀ ਜਾਂਦੇ ਹੋਏ ਨਜ਼ਰ ਆਏ। ਹੁਣ ਸਮਾਂ ਆਊਗਾ, ਸਮਾਂ ਦੱਸੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਮਾਰੇਗਾ ਬਾਜੀ ਤੇ ਕਿਸ ਦੇ ਪੱਲੇ ਪਵੇਗੀ ਨਿਰਾਸ਼ਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।